wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਗਲੋਬਲ ਸੁਪਰਸਟਾਰ ਦਿਲਜੀਤ ਦੋਸਾਂਝ ਦੀ ਨਵੀਂ ਫਿਲਮ Punjab ਪਚਾਨਵੇਂ ਨੂੰ ਪਹਿਲਾਂ ਤਾਂ ਜਿਹੜਾ ਕਿ ਸੱਤ ਫਰਵਰੀ ਨੂੰ ਪੈਨ ਇੰਡੀਆ ਦੇ ਵਿੱਚ ਰਿਲੀਜ਼ ਕੀਤਾ ਜਾਣਾ ਸੀਗਾ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਉਹ ਜਿਹੜੀ ਕਿ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ ਸੀ। ਪਰ ਹੁਣ ਮੁੜ ਇੱਕ ਹੋਰ ਖਬਰ ਜਿਹੜੀ ਕਿ ਸਾਹਮਣੇ ਆਈ ਸੀ ਬੀਤੇ ਦਿਨ ਕਿ ਉਹ ਹੁਣ ਸੱਤ ਫਰਵਰੀ ਨੂੰ ਇੰਟਰਨੈਸ਼ਨਲੀ ਵੀ ਰਿਲੀਜ਼ ਨਹੀਂ ਕੀਤੀ ਜਾਵੇਗੀ। ਪਰ ਇਸ ਤੇ ਵੀ ਕਾਫੀ ਸਵਾਲ ਜਿਹੜੇ ਕਿ ਖੜੇ ਹੋ ਰਹੇ ਨੇ ਕਿ ਆਖਿਰ ਕਿਉਂ ਇਹ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਕਿ ਇਹ ਸਿਰਫ ਸਰਕਾਰ ਦੇ ਵੱਲੋਂ ਰਿਲੀਜ਼ ਨਹੀਂ ਕੀਤੀ ਜਾ ਰਹੀ ਜਾਂ ਫਿਰ ਫਿਲਮ ਨਿਰਮਾਤਾ ਦੇ ਵੱਲੋਂ ਜਿਹੜਾ ਕਿ ਇਸ ਫਿਲਮ ਤੇ ਰਿਲੀਜ਼ ਕਰਨ ਤੇ ਰੋਕ ਲਗਾਈ ਗਈ ਹੈ। ਤਾਂ ਇਹ ਜਾਣਨਾ ਜਿਹੜਾ ਕਿ ਲੋਕਾਂ ਦੇ ਲਈ ਵੀ ਕਾਫੀ ਜ਼ਰੂਰੀ ਹੋ ਚੁੱਕਿਆ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਵੀ ਕਾਫੀ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਪਹਿਲਾਂ ਤਾਂ ਇਹ ਖਬਰ ਸਾਹਮਣੇ ਆ ਰਹੀ ਸੀਗੀ ਕਿ ਇਸ ਫਿਲਮ ਤੇ ਸੈਂਸਰ ਬੋਰਡ ਦੇ ਵੱਲੋਂ ਇੱਕ ਸੌ ਵੀਹ ਕੱਟ ਲਗਾਉਣ ਨੂੰ ਕਿਹਾ ਗਿਆ ਸੀਗਾ ਤੇ ਉਸ ਦੇ ਮੱਦੇਨਜ਼ਰ ਹੀ ਨਿਰਮਾਤਾ ਦੇ ਵੱਲੋਂ ਕਿਹਾ ਗਿਆ ਕਿ ਕੋਈ ਕੱਟ ਨਹੀਂ ਲਗਾਉਣਾ, ਤੇ ਇਸ ਦੇ ਮੱਦੇਨਜ਼ਰ ਇਹ ਫਿਲਮ ਜਿਹੜੀ ਕਿ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਕੀਤੀ ਗਈ। ਪਰ ਇਹ ਕਿਹਾ ਜਾ ਰਿਹਾ ਸੀਗਾ ਕਿ ਇਹ ਇੰਟਰਨੈਸ਼ਨਲੀ ਰਿਲੀਜ਼ ਕੀਤੀ ਜਾਵੇਗੀ, ਪਰ ਹੁਣ ਉਹ ਵੀ ਰਿਲੀਜ਼ ਹਲੇ ਨਹੀਂ ਕੀਤੀ ਜਾ ਰਹੀ ਤੇ ਇਸ ਤੇ ਕਾਫੀ ਸਵਾਲ ਜਿਹੜੇ ਕਿ ਖੜੇ ਹੋ ਰਹੇ ਨੇ। ਤਾਂ ਬਿਲਕੁਲ ਜੇ ਹੁਣ ਗੱਲ ਕਰੀਏ ਤਾਂ ਮਸ਼ਹੂਰ ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ ਪਹਿਲਾਂ ਆਪਣੇ ਕਨਸਰਟ ਨੂੰ ਲੈ ਕੇ, ਜਿਹੜਾ ਕਿ ਦਿਲ ਯੂਨਾਈਟਿਡ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਹੋਏ ਸੀ। ਕਾਫੀ ਉਹਨਾਂ ਨੇ ਆਪਣੇ ਫੈਨਸ ਦਾ ਦਿਲ ਜਿੱਤਿਆ ਆਪਣੇ ਟੂਰ ਦੇ ਨਾਲ, ਉਹਨਾਂ ਦੇ ਸ਼ੋਜ਼ ਨੂੰ ਜਿਹੜਾ ਕਿ ਨਿਊ ਇਅਰ ਸ਼ੋਅ ਵੀ ਜਿਹੜਾ ਕੀ ਹੈ, ਨਵਾਂ ਸਾਲ ਵੀ ਉਹਨਾਂ ਦੇ ਸ਼ੋਅ ਦੇ ਨਾਲ ਹੀ ਜੜਿਆ ਤੇ ਫੈਨਸ ਦੇ ਵੱਲੋਂ ਬੇਹੱਦ ਉਹਨਾਂ ਨੂੰ ਪਿਆਰ ਦਿੱਤਾ ਜਾ ਰਿਹਾ ਸੀਗਾ। ਪਰ ਮੁੜ ਹੁਣ ਉਹਨਾਂ ਦੀ ਇੱਕ ਨਵੀਂ ਫਿਲਮ Punjab ਪਚਾਨਵੇਂ ਜੋ ਕਿ ਜਸਵੰਤ ਸਿੰਘ ਖਾਲੜਾ ਦੇ ਉੱਤੇ ਆਧਾਰਿਤ ਹੈ, ਤਾਂ ਇਹ ਜਿਹੜੀ ਕਿ ਰਿਲੀਜ਼ ਕੀਤੀ ਜਾਣੀ ਸੀ, ਪਰ ਇਸ ਤੇ ਹੁਣ ਰੋਕ ਲਗਾ ਦਿੱਤੀ ਗਈ ਹੈ। ਆਖਿਰ ਕਿਸ ਦੇ ਵੱਲੋਂ ਇਹ ਕੀਤਾ ਗਿਆ, ਕਿ ਸਰਕਾਰ ਦੇ ਵੱਲੋਂ ਜਾਂ ਫਿਰ ਕਹੀਏ ਕਿ ਫਿਲਮ ਨਿਰਮਾਤਾ ਦੇ ਵੱਲੋਂ ਖੁਦ ਇਹ ਇਸ ਫਿਲਮ ਤੇ ਰੋਕ ਲਗਾਈ ਗਈ ਹੈ, ਕਿਉਂਕਿ ਸਰਕਾਰ ਦੇ ਵੱਲੋਂ ਕੋਈ ਵੀ ਜਿਹੜਾ ਕਿ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਕਿ ਇਹ ਜਿਹੜੀ ਕਿ ਮੂਵੀ ਰਿਲੀਜ਼ ਨਹੀਂ ਕੀਤੀ ਜਾਵੇਗੀ। ਤਾਂ ਇਸ ਤੇ ਜਿਹੜੇ ਕਿ ਕਾਫੀ ਸਵਾਲ ਖੜੇ ਹੋ ਰਹੇ ਨੇ। ਤਾਂ ਟੀਮ ਨੇ ਦੱਸਿਆ ਕਿ ਦਿਲਜੀਤ ਦੀ ਫਿਲਮ Punjab ਪਚਾਨਵੇਂ ਭਾਰਤ ਤੋਂ ਬਾਹਰ ਪਹਿਲਾਂ ਰਿਲੀਜ਼ ਹੋਵੇਗੀ ਤੇ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ ਵਿਦੇਸ਼ਾਂ ਦੇ ਵਿੱਚ ਰਿਲੀਜ਼ ਕੀਤੀ ਜਾਣੀ ਸੀ। ਦੱਸ ਦਈਏ ਕਿ ਹਨੀ ਤ੍ਰੇਹਨ ਦੇ ਦੁਆਰਾ ਨਿਰਦੇਸ਼ਿਤ ਅਤੇ ਰੋਨੀ ਸਕੂਵਾਲਾ ਦੁਆਰਾ ਨਿਰਮਿਤ ਇਹ ਫਿਲਮ ਸੱਤ ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਸੀ ਤੇ ਟੀਜ਼ਰ ਵੀ ਜਿਹੜਾ ਕਿ ਰਿਲੀਜ਼ ਕਰ ਦਿੱਤਾ ਗਿਆ ਸੀ। ਪਰ ਇਹ ਵੀ ਇੱਕ ਵੱਡਾ ਝਟਕਾ ਜੋ ਕਿ ਲੱਗਿਆ ਸੀ ਕਿ ਟੀਜ਼ਰ ਨੂੰ ਵੀ ਜਿਹੜਾ ਕੀ ਹੈ YouTube ਤੋਂ ਉਡਾ ਦਿੱਤਾ ਗਿਆ ਸੀ। ਤਾਂ ਬਿਲਕੁਲ ਦੱਸ ਦਈਏ ਕਿ ਇਹ ਫਿਲਮ ਜਿਹੜਾ ਕਿ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਉਂਦੀ ਹੈ, ਦਿਲਜੀਤ ਦੇ ਵੱਲੋਂ ਉਹਨਾਂ ਦਾ ਕਿਰਦਾਰ ਨਿਭਾਇਆ ਜਾਂਦਾ ਹੈ, ਜੋ ਕਿ ਸੁਖਦੇਵ ਸਿੰਘ ਦੇ ਲਾਪਤਾ ਹੋਣ ਦੀ ਜਾਂਚ ਕਰਨ ਵਾਲੇ ਸਿੱਖ ਅਧਿਕਾਰ ਕਾਰਕੁਨ ਹਨ ਅਤੇ ਦੋਸਾਂਝ ਆਪਣੀ ਜਾਨ ਖਤਰੇ ਵਿੱਚ ਪਾ ਕੇ ਤਸਵੀਰਾਂ ਖਿੱਚਦਾ ਅਤੇ ਸੁਖਦੇਵ ਦੇ ਲਾਪਤਾ ਕੇਸ ਨੂੰ ਸੁਲਝਾਉਣ ਦੇ ਲਈ ਸੁਰਾਗ ਲੱਭਦਾ ਨਜ਼ਰ ਆਉਂਦਾ ਹੈ। ਤੇ ਇਹ ਫਿਲਮ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ, ਜਿਨ੍ਹਾਂ ਨੇ Punjab ਪੁਲਿਸ ਦੇ ਵੱਲੋਂ ਪੱਚੀ ਹਜ਼ਾਰ ਗੈਰ ਕਾਨੂੰਨੀ ਕਤਲਾਂ, ਗੁੰਮਸ਼ੁਦਗੀ ਅਤੇ ਗੁਪਤ ਸੰਸਕਾਰ ਦਾ ਪਰਦਾਫਾਸ਼ ਕੀਤਾ ਸੀ। ਫਿਲਮ ਕਥਿਤ ਤੌਰ ਤੇ ਉਸੇ ਪੁਲਿਸ ਫੋਰਸ ਦੇ ਦੁਆਰਾ ਉਸ ਦੇ ਅਗਵਾ, ਤਸ਼ੱਦਦ ਅਤੇ ਕਤਲ ਤੋਂ ਪਹਿਲਾਂ ਇਨਸਾਫ ਲਈ ਉਸ ਦੀ ਲੜਾਈ ਨੂੰ ਦਰਸਾਉਂਦੀ ਹੈ। ਪਰ ਇਸ ਫਿਲਮ ਨੂੰ ਆਖਿਰ ਕਿਉਂ ਰਿਲੀਜ਼ ਨਹੀਂ ਕੀਤਾ ਗਿਆ, ਇਸ ਦੇ ਪਿੱਛੇ ਕੌਣ ਹੈ, ਕੌਣ ਨਹੀਂ, ਇਸ ਦੇ ਕਾਫੀ ਜਿਹੜੇ ਕਿ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਇਹ ਫਿਲਮ ਜਿਹੜੀ ਕਿ ਪਹਿਲਾਂ ਤਾਂ ਰਿਲੀਜ਼ ਕੀਤੀ ਜਾਣੀ ਸੀਗੀ ਬਿਨਾਂ ਕਿਸੇ ਕੱਟ ਤੋਂ ਇੰਟਰਨੈਸ਼ਨਲੀ, ਕਿਉਂਕਿ ਜਦੋਂ ਕੋਈ ਵੀ ਫਿਲਮ ਬਣਦੀ ਹੈ ਤਾਂ ਉਹ ਜਿਹੜੇ ਕਿ ਸੈਂਸਰ ਬੋਰਡ ਦੇ ਕੋਲ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਉੱਥੋਂ ਸਰਟੀਫਿਕੇਸ਼ਨ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਇਹ ਫਿਲਮ ਜਿਹੜੀ ਕਿ ਰਿਲੀਜ਼ ਕੀਤੀ ਜਾਂਦੀ ਹੈ। ਪਰ ਸੈਂਸਰ ਬੋਰਡ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਪਹਿਲਾਂ ਇਸ ਤੇ ਸੱਠ ਕੱਟ ਲਗਾਉਣੇ ਆ, ਫਿਰ ਸੱਤਰ, ਫਿਰ ਕੁੱਲ ਮਿਲਾ ਕੇ ਕਿਹਾ ਜਾ ਰਿਹਾ ਸੀ ਇੱਕ ਸੌ ਵੀਹ ਕੱਟ ਇਸ ਫਿਲਮ ਦੇ ਵਿੱਚ ਲਗਾਉਣੇ ਨੇ। ਪਰ ਫਿਲਮ ਨਿਰਮਾਤਾ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕੀਤੀ ਜਾਣੀ ਹੈ। ਪਰ ਕਾਫੀ ਵਿਵਾਦਾਂ ਤੋਂ ਬਾਅਦ ਇਹ ਫਿਲਮ ਜਿਹੜੀ ਕਿ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੰਟਰਨੈਸ਼ਨਲ ਰਿਲੀਜ਼ ਕੀਤੀ ਜਾਣੀ ਸੀ, ਪਰ ਉਹ ਵੀ ਹੁਣ ਨਹੀਂ ਕੀਤੀ ਜਾਣੀ। ਇਸ ਦੀ ਪੁਸ਼ਟੀ ਦਿਲਜੀਤ ਦੋਸਾਂਝ ਦੇ ਵੱਲੋਂ ਖੁਦ ਸਟੋਰੀ ਪਾ ਕੇ ਕੀਤੀ ਗਈ ਸੀ। ਤਾਂ ਇਸ ਦੇ ਪਿੱਛੇ ਆਖਿਰ ਕੌਣ ਹੈ? ਕਿ ਫਿਲਮ ਨਿਰਮਾਤਾ ਦੇ ਵੱਲੋਂ ਖੁਦ ਹੀ ਇਸ ਫਿਲਮ ਤੇ ਰੋਕ ਲਗਾ ਦਿੱਤੀ ਗਈ ਹੈ ਫਿਲਹਾਲ ਦੇ ਲਈ, ਜਾਂ ਫਿਰ ਸਰਕਾਰ ਦੇ ਦੁਆਰਾ ਕੁਝ ਕੀਤਾ ਗਿਆ, ਕਿਉਂਕਿ ਇਸ ਦੀ ਪੁਸ਼ਟੀ ਜਿਹੜੀ ਕਿ ਅਜੇ ਤੱਕ ਨਹੀਂ ਹੋ ਸਕੀ ਹੈ।